ਕੀ ਤੁਹਾਡੇ ਪਰਿਵਾਰ ਦੇ ਵਿੱਚ ਸਾਹਿਬਜ਼ਾਦਿਆਂ ਦੇ ਬਾਰੇ ਦੇ ਵਿੱਚ ਕਦੇ ਗੱਲ ਹੁੰਦੀ ਹੈ ਕਿ ਛੋਟੇ ਸਾਹਿਬਜ਼ਾਦੇ ਕੌਣ ਸਨ, ਵੱਡੇ ਸਾਹਿਬਜ਼ਾਦੇ ਕੌਣ ਸਨ? ਜੇ ਨਹੀਂ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਤੁਹਾਡੇ ਪਰਿਵਾਰ ਦੇ ਵਿੱਚ ਬੱਚਿਆਂ ਦੇ ਲਈ ਖਾਸ ਕਰਕੇ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਮੇਰਾ ਇੱਥੇ ਇਹਨਾਂ ਵੀਰਾਂ ਦੇ ਕੋਲ ਪਹੁੰਚਣ ਦਾ ਮਕਸਦ ਇਹ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕਰਕੇ ਜੋ ਸਫਰੇ ਸ਼ਹਾਦਤ, ਸ਼ਹੀਦੀ ਹਫਤਾ ਜਿਹੜਾ ਲਗਭਗ ਪੂਰੀ ਦੁਨੀਆ ਦੇ ਵਿੱਚ ਹੀ ਅ, ਬੜੇ ਹੀ ਨਰਮ ਭਾਵ ਦੇ ਨਾਲ ਮਨਾਇਆ ਜਾਂਦਾ ਹੈ ਔਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਅਤੇ ਉਸ ਸੱਤ ਦਿਨ ਦਾ ਜਿਹੜਾ ਸਫਰੇ ਸ਼ਹਾਦਤ ਦਾ ਸਫ਼ਰ ਹੈ, ਉਸ ਨੂੰ ਬੜੇ ਹੀ ਅ, ਸੁਚੱਜੇ ਢੰਗ ਦੇ ਨਾਲ ਮਨਾਇਆ ਵੀ ਜਾਂਦਾ ਹੈ ਔਰ ਯਾਦ ਵੀ ਕੀਤਾ ਜਾਂਦਾ ਹੈ, ਕਿਉਂਕਿ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤਾਂ ਸਿੱਖ ਧਰਮ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ ਹੋਇਆ ਹੈ। ਅੱਜ ਉਹਨਾਂ ਸ਼ਹਾਦਤਾਂ ਨੂੰ ਲੈ ਕਰਕੇ ਸਿੰਬਲ ਕੈਂਪ ਅਤੇ ਇਸ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਅਕਾਲ ਪੁਰਖ ਕੀ ਫੌਜ ਔਰ ਨਾਲ ਹੀ ਨਾਲ ਯੂਨਾਈਟਿਡ ਸਿੱਖਸ, ਖਾਲਸਾ ਏਡ ਦੇ ਵੀਰ ਅਤੇ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਦੇ ਵੀਰ, ਇਹਨਾਂ ਸਾਰਿਆਂ ਦਾ ਇੱਕ ਮਿਲਵਾਂ ਉਪਰਾਲਾ, ਜਿਸ ਦੇ ਵਿੱਚ ਖਾਸ ਕਰਕੇ ਅਕਾਲ ਪੁਰਖ ਕੀ ਫੌਜ ਜੋ ਅੰਮ੍ਰਿਤਸਰ ਦੇ ਅ, ਵਿੱਚੋਂ ਇੱਕ ਨਿਕਲਿਆ ਹੈ ਬੱਚਿਆਂ ਦੇ ਲਈ ਪ੍ਰੋਗਰਾਮ। ਉਹ ਪ੍ਰੋਗਰਾਮ ਕੀ ਹੈ, ਉਹ ਤੁਹਾਨੂੰ ਅ, ਅਸੀਂ ਦੱਸ ਦਵਾਂਗੇ ਕਿ ਉਹ ਪ੍ਰੋਗਰਾਮ ਹੈ ਕਿ ਤੁਸੀਂ ਸਾਹਿਬਜ਼ਾਦਿਆਂ ਦੇ ਵਾਰਸ ਹੋ। ਇਹ ਬੱਚਿਆਂ ਦੇ ਲਈ ਅਤੇ ਸਾਡੇ ਲਈ ਸਵਾਲ ਨੇ ਇਸ ਪੈਂਫਲੇਟ ਦੇ ਵਿੱਚ ਕੁਝ। ਕੀ ਅਸੀਂ ਆਪਣਾ ਬਣਦਾ ਫਰਜ਼ ਨਿਭਾ ਰਹੇ ਹਾਂ? ਕੀ ਹੁਣ ਤੁਸੀਂ ਜ਼ਿੰਮੇਵਾਰੀ ਲਈ ਤਿਆਰ ਹੋ? ਜੇ ਜ਼ਿੰਮੇਵਾਰੀ ਦੇ ਲਈ ਤਿਆਰ ਹੋ ਤਾਂ ਇਹ ਪੈਂਫਲੇਟ ਤੁਹਾਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਲੈਣਾ ਚਾਹੀਦਾ, ਨਹੀਂ ਤਾਂ ਤੁਹਾਡੇ ਬੱਚੇ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਅਤੇ ਉਹਨਾਂ ਦੀ ਸ਼ਹਾਦਤ ਦੀ ਜਾਣਕਾਰੀ ਤੋਂ ਵਾਂਝੇ ਰਹਿ ਸਕਦੇ ਨੇ। ਗੱਲ ਕਰਾਂਗੇ, ਅਕਾਲ ਪੁਰਖ ਕੀ ਫੌਜ ਦੇ ਵੀਰ ਸਾਡੇ ਨਾਲ ਜੁੜੇ ਨੇ ਕਿ ਕੀ ਪ੍ਰੋਗਰਾਮ ਲੈ ਕੇ ਆਏ ਨੇ ਔਰ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ। ਅ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਵੀਰ ਅਜੀਤਪਾਲ ਸਿੰਘ ਜੀ ਦੇ ਨਾਲ। ਅਜੀਤਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰਾ ਜਿਹੜਾ ਪ੍ਰੋਗਰਾਮ ਹੈ, ਅ, ਕਿਸ ਤਰੀਕੇ ਦਾ ਪ੍ਰੋਗਰਾਮ ਹੈ ਜਿਹੜਾ ਤੁਸੀਂ ਅਕਾਲ ਪੁਰਖ ਕੀ ਫੌਜ ਵੱਲੋਂ ਉਲੀਕ ਰਹੇ ਹੋ ਅ, ਸਿੰਬਲ ਕੈਂਪ ਅਤੇ ਆਲੇ ਦੁਆਲੇ ਦੇ ਜਿਹੜੇ ਇਲਾਕੇ ਹਨ ਉੱਥੇ?
ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਸਾਡੇ ਸੱਦੇ ਪੱਤਰ ਤੇ ਸਾਡੇ ਕੋਲ ਪੁੱਜੇ ਅਤੇ ਸਾਡੀ ਆਵਾਜ਼ ਸਿੰਬਲ ਦੇ ਇਲਾਕੇ ਦੇ ਵਿੱਚ ਅਤੇ ਇਸ ਤੋਂ ਇਲਾਵਾ ਜਿੱਥੇ ਜਿੱਥੇ ਅਸੀਂ ਪ੍ਰੋਗਰਾਮ ਕਰਾਂਗੇ, ਉਹਨਾਂ ਇਲਾਕਿਆਂ ਦੀ ਸੰਗਤਾਂ ਦੇ ਲਈ ਵੀ ਆਪ ਜੀ ਉਪਰਾਲਾ ਕਰੋ, ਇਹ ਕਰ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਜੋ ਪ੍ਰੋਗਰਾਮ ਹੈ ਸਫਰੇ ਸ਼ਹਾਦਤ ਨੂੰ ਸਿਜਦਾ, ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੋਈ ਹੈ, ਉਹਦੇ ਬਾਰੇ ਆਪਣੇ ਕੌਮ ਦੇ ਭਵਿੱਖ ਨੂੰ ਜਾਣੂ ਕਰਾਉਣ ਦੇ ਲਈ, ਕੌਮ ਦੇ ਵਾਰਸਾਂ ਨੂੰ ਉਹਨਾਂ ਬੱਚਿਆਂ ਦੀ ਜਿਹੜੀ ਲਾ ਮਿਸਾਲ ਕੁਰਬਾਨੀ ਸੀ, ਉਸ ਤੋਂ ਰੂਬਰੂ ਕਰਾਉਣ ਲਈ ਸਾਡੀ ਜਿਹੜੀ ਕੇਂਦਰੀ ਜਥੇਬੰਦੀ ਹੈ ਅਕਾਲ ਪੁਰਖ ਕੀ ਫੌਜ ਸ਼੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਵੱਲੋਂ ਇਹ ਜੋ ਉਪਰਾਲਾ ਪਿਛਲੇ ਲਗਭਗ ਅੱਠ ਦਸ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਜਿਵੇਂ ਕਿ ਆਪ ਜੀ ਭਲੀ ਭਾਂਤ ਜਾਣਦੇ ਹੋ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੀਰ ਹਰਪਾਲ ਸਿੰਘ ਜੀ ਨੇ ਜੋ ਪਿਛਲੇ ਅੱਠ ਦਸ ਸਾਲ ਤੋਂ ਸਫਰੇ ਸ਼ਹਾਦਤ ਕਾਫਲਾ ਦੇ ਨਾਮ ਨਾਲ ਅ, ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸਾਹਿਬਜ਼ਾਦੇ ਸਨ, ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ, ਉਹਨਾਂ ਦਾ ਜਿਹੜਾ ਇਹ ਸਫ਼ਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਹੋ ਕੇ ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਵਿੱਚ ਆ ਕੇ ਜਿਹੜਾ ਸਮਾਪਤ ਹੋਇਆ, ਉਸੇ ਤਰ੍ਹਾਂ ਹੀ ਇਸ ਪ੍ਰੋਗਰਾਮ ਜਿਹੜਾ ਇਹ ਲੜੀਬੱਧ ਤਰੀਕੇ ਨਾਲ ਕੀਤਾ ਜਾ ਰਿਹਾ ਹੈ।
ਜੀ।
ਤੋ ਅਸੀਂ ਸਾਰੇ ਗੁਰੂ ਨਾਨਕ ਨਾਮ ਲੇਵਾ ਦੁਨੀਆ ਦੇ ਜਿਸ ਜਿਸ ਕੋਨੇ ਵਿੱਚ ਵੀ ਰਹਿ ਰਹੇ ਹਾਂ, ਅਸੀਂ ਇੱਥੇ ਜੰਮੂ ਵਿੱਚ ਰਹਿ ਕੇ ਆਪਣੇ ਫਰਜ਼ਾਂ ਨੂੰ ਪਛਾਣਦੇ ਹੋਏ ਆਪਣੇ ਕੌਮੀ ਜਿਹੜੇ ਸਾਡੇ ਵਾਰਸ ਨੇ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਮੁੜ ਜਿਹੜੀਆਂ ਧਾਰਮਿਕ ਲੀਹਾਂ ਤੇ ਲਿਆਉਣ ਲਈ, ਉਹਨਾਂ ਨੂੰ ਧਰਮ ਦੀ ਜਾਣਕਾਰੀ ਦੇਣ ਲਈ ਇਹ ਨਿਮਾਣਾ ਜਿਹਾ ਉਪਰਾਲਾ ਜਥੇਬੰਦੀ ਅਕਾਲ ਪੁਰਖ ਕੀ ਫੌਜ ਅਤੇ ਸਹਿਯੋਗੀ ਜਥੇਬੰਦੀ ਖਾਲਸਾ ਏਡ, ਯੂਨਾਈਟਿਡ ਸਿੱਖ, ਇਸੇ ਤਰ੍ਹਾਂ ਸਾਡੇ ਸਿੰਬਲ ਕੈਂਪ ਦੇ ਵੀਰ ਸਿੱਖ ਨੌਜਵਾਨ ਸਭਾ ਦੇ ਨਾਲ ਮਿਲ ਕੇ ਅਸੀਂ ਇਹ ਕਰ ਰਹੇ ਹਾਂ। ਅਸੀਂ ਇਹ ਮੈਂ ਜੋ ਮੇਰੇ ਹੱਥ ਤੁਸੀਂ ਪੰਫਲੇਟ ਦੇਖ ਰਹੇ ਹੋ, ਇਸ ਪੰਫਲੇਟ ਦੇ ਵਿੱਚ ਇੱਕ ਬਾਰ ਕੋਡ ਦਿੱਤਾ ਹੋਇਆ ਹੈ।
ਜੀ। ਜੀ।
ਇਸ ਤੋਂ ਪਹਿਲਾਂ ਮੈਂ ਆਪ ਜੀ ਨਾਲ ਥੋੜਾ ਵਿਸਤਾਰਪੂਰਵਕ ਗੱਲ ਹੋਰ ਕਰਾਂਗਾ। ਅਸੀਂ ਲਾਸਟ ਈਅਰ ਵੀ ਇਹ ਪ੍ਰੋਗਰਾਮ ਕੀਤਾ ਸੀ, ਪਿਛਲੇ ਸਾਲ ਵੀ ਇਹ ਪ੍ਰੋਗਰਾਮ ਕੀਤਾ ਸੀ। ਉਹਦੇ ਵਿੱਚ ਸਾਡੇ ਕੋਲ ਜਿਹੜੇ ਇੱਕ ਬੁੱਕਲੈਟ ਆਈ ਹੋਈ ਸੀ, ਪ੍ਰਸ਼ਨੋਤਰੀ ਸੀ, ਉਹਦੇ ਵਿੱਚ ਸੌ ਦੇ ਕਰੀਬ ਸਵਾਲ ਸਨ ਤੇ ਉਹ ਬੱਚਿਆਂ ਨੇ ਨਾਲ ਹੀ ਉਹਨਾਂ ਦੇ ਜਵਾਬ ਵੀ ਸਨ।
ਜੀ ਜੀ
ਜਿਸ ਤਰ੍ਹਾਂ ਆਬਜੈਕਟਿਵ ਟਾਈਪ ਹੁੰਦਾ ਹੈ, ਜਿਸ ਤਰ੍ਹਾਂ ਸਾਡੇ ਬੱਚੇ ਆਮ ਸਕੂਲਾਂ ਦੇ ਵਿੱਚ ਸਵਾਲ ਜਵਾਬ ਦਿੰਦੇ ਨੇ, ਉਸੇ ਤਰ੍ਹਾਂ ਦਾ ਉਹ ਬੁੱਕ ਬੁੱਕਲੈਟ ਸੀ, ਕਿਤਾਬਚਾ ਸੀ। ਉਹਦੇ ਵਿੱਚੋਂ ਬੱਚੇ ਨੇ ਪੜ੍ਹਨਾ ਸੀ ਤੇ ਨਾਲ ਉਹਦਾ ਜਵਾਬ ਦੇਣਾ ਸੀ। ਲੇਕਿਨ ਇਸ ਵਾਰ ਕਿਉਂਕਿ ਹੁਣ ਦੀ ਜਿਹੜੀ ਜਨਰੇਸ਼ਨ ਹੈ, ਉਹ ਮੋਬਾਈਲ ਨਾਲ ਜ਼ਿਆਦਾ ਜੁੜੀ ਹੋਈ ਹੈ, ਆਨਲਾਈਨ ਜ਼ਿਆਦਾ ਕੰਮ ਹੋ ਰਹੇ ਨੇ, ਕਈ ਜਗ੍ਹਾ ਸਕੂਲਾਂ ਦੀ ਪੜ੍ਹਾਈ ਵੀ ਆਨਲਾਈਨ ਚੱਲ ਰਹੀ ਹੈ, ਤਾਂ ਉਸੇ ਟੈਕਨੀਕ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਡਾ ਸਿਸਟਮ ਚੱਲ ਰਿਹਾ ਹੈ, ਉਸੇ ਸਿਸਟਮ ਨੂੰ ਮੁੱਖ ਰੱਖਦੇ ਹੋਏ ਇਹ ਬਾਰ ਕੋਡ ਸਕੈਨਰ ਜਿਹੜਾ ਸਾਨੂੰ ਦਿੱਤਾ ਗਿਆ ਹੈ, ਇਹ ਆਨਲਾਈਨ ਵੀ ਹੈ, WhatsApp ਤੇ ਵੀ ਹੈ, Facebook page ਤੇ ਵੀ ਹੈ, ਸਭ ਜਗ੍ਹਾ ਤੇ ਹੈ। ਤੁਸੀਂ ਕੀ ਕਰਨਾ ਹੈ, ਇਹ ਬਾਰ ਕੋਡ ਸਕੈਨਰ ਨੂੰ ਬੱਚੇ ਨੇ ਆਪਣੇ ਕੈਮਰੇ ਤੋਂ ਸਕੈਨ ਕਰਨਾ ਹੈ। ਸਕੈਨ ਕਰਨ ਤੋਂ ਬਾਅਦ ਇਸਲੇ ਗੂਗਲ ਫਾਰਮ ਵਾਲਾ ਪੇਜ ਖੁੱਲ ਜਾਏਗਾ। ਬੱਚੇ ਨੇ ਆਪਣਾ ਨਾਮ, ਆਪਣੇ ਪਿਤਾ ਦਾ ਨਾਮ, ਇਸੇ ਤਰ੍ਹਾਂ ਆਪਣਾ ਮੋਬਾਈਲ ਨੰਬਰ, ਈਮੇਲ ਆਈਡੀ ਵਗੈਰਾ ਫਿਲ ਕਰੇਗਾ। ਉਸ ਤੋਂ ਬਾਅਦ ਇਹ ਸਵਾਲਾਂ ਦਾ ਜਿਹੜਾ ਸਿਲਸਿਲਾ ਹੈ, ਉਹ ਸ਼ੁਰੂ ਹੋ ਜਾਏਗਾ। ਇੱਕ ਤੋਂ ਲੈ ਕੇ ਸੌ ਨੰਬਰ ਤੱਕ ਪੂਰੇ ਸਵਾਲ ਆਣਗੇ, ਨਾਲ ਹੀ ਜਵਾਬ ਵੀ ਆਣਗੇ। ਹਰ ਇੱਕ ਬੱਚੇ ਨੇ ਆਪਣੀ ਸਮਝ ਅਨੁਸਾਰ ਜਾਂ ਆਪਣੇ ਵੱਡੇ ਤੋਂ, ਕਿਸੇ ਵੱਡੇ ਵਡੇਰੇ ਤੋਂ, ਮਾਤਾ ਪਿਤਾ ਤੋਂ, ਦਾਦਾ ਦਾਦੀ ਤੋਂ, ਨਾਨਾ ਨਾਨੀ ਤੋਂ, ਚਾਚੇ ਮਾਮੇ ਤੋਂ ਪੁੱਛ ਕੇ, ਜਿਹੜੇ ਜਿਹਦੇ ਕੋਲੋਂ ਵੀ ਪੁੱਛੇਗਾ, ਉਹਦੀ ਨਾਲੇਜ ਵਿੱਚ ਵੀ ਵਾਧਾ ਹੋਏਗਾ, ਉਹ ਵੀ ਆਪਣੇ ਧਰਮ ਦੀ ਜਾਣਕਾਰੀ ਦੇ ਪ੍ਰਤੀ ਥੋੜਾ ਸੁਚੇਤ ਹੋਏਗਾ। ਉਹਦੇ ਜਵਾਬ ਦੇਣੇ ਨੇ। ਅੱਛਾ, ਇਹਦੇ ਵਿੱਚ ਇੱਕ ਗੱਲ ਹੋਰ ਹੈ, ਇਹ ਸਿਰਫ ਬੱਚਿਆਂ ਲਈ ਹੀ ਨਹੀਂ ਹੈ। ਕੋਈ ਵੀ ਸੱਜਣ ਕਿਸੇ ਵੀ ਉਮਰ ਦਾ ਹੋਵੇ, ਬੀਬੀ, ਮਾਤਾ, ਭੈਣ, ਬਜ਼ੁਰਗ, ਸਾਡਾ ਬੱਚਾ, ਨੌਜਵਾਨ, ਉਹ ਸਭ ਇਹ ਭਰ ਸਕਦਾ ਹੈ। ਜਿਸ ਜਿਸ ਤਰ੍ਹਾਂ ਹੀ ਇਹ ਅ, ਆਪਣਾ ਫਿਲ ਅਪ ਕਰੇਗਾ, ਉਸ ਤੋਂ ਬਾਅਦ ਸੌ ਸਵਾਲਾਂ ਦੇ ਲਾਸਟ ਵਿੱਚ ਸਬਮਿਟ ਦਾ ਬਟਨ ਆਏਗਾ, ਇਹ ਤੁਸੀਂ ਉਸਨੇ ਸਬਮਿਟ ਕਰ ਦੇਣਾ ਹੈ।
ਮੈਂ ਮੈਂ ਥੋੜਾ ਜਿਹਾ ਅ, ਦੱਸ ਦਿੰਦਾ ਕਿਉਂਕਿ ਅ, ਕਰੋਨਾ ਵੇਲੇ ਅ, ਬੱਚੇ ਜਿਹੜੇ ਆਮ ਤੌਰ ਤੇ ਸਕੂਲ ਦੇ ਵਿੱਚ ਸਨ, ਖਾਸ ਕਰਕੇ ਸਾਡੇ ਜੰਮੂ ਦੇ ਲਾਗੇ ਤਾਗੇ ਦੇ ਜਿੰਨੇ ਵੀ ਪ੍ਰਾਈਵੇਟ ਔਰ ਗਵਰਨਮੈਂਟ ਸਕੂਲ ਸੀਗੇ, ਉੱਥੇ ਇੱਕ ਅ, ਜੋ ਪੜ੍ਹਾਈ ਦੇ ਵਿੱਚ ਜਿਹੜੇ ਟੈਸਟ ਲਏ ਜਾਂਦੇ ਸੀ, ਉਹ ਗੂਗਲ ਫਾਰਮ ਦੇ ਜ਼ਰੀਏ ਲਏ ਜਾਂਦੇ ਸੀ। ਲਗਭਗ ਸੌ ਪ੍ਰਤੀਸ਼ਤ ਬੱਚੇ ਜਿਹੜੇ ਨੇ ਇਸ ਗੂਗਲ ਫਾਰਮ ਦੇ ਟੈਸਟ ਤੋਂ ਜਾਣੂ ਹਨ। ਬਿਲਕੁਲ ਉਸੇ ਤਰੀਕੇ ਦੇ ਨਾਲ ਈਮੇਲ ਆਈਡੀ ਭਰ ਕੇ, ਇਸ ਸਕੈਨਰ ਨੂੰ ਸਕੈਨ ਕਰਕੇ, ਈਮੇਲ ਆਈਡੀ ਭਰ ਕੇ ਔਰ ਉਹਦੇ ਵਿੱਚ ਜਿਹੜਾ ਗੂਗਲ ਫਾਰਮ ਆਏਗਾ ਉਸ ਨੂੰ ਫਿਲ ਅਪ ਕਰਕੇ ਤੇ ਤੁਸੀਂ ਇਹ ਸਾਰੇ ਸਵਾਲਾਂ ਦੇ ਜਿਹੜੇ ਨੇ ਉਹ ਜਵਾਬ ਦੇਣ ਦੀ ਕੋਸ਼ਿਸ਼ ਕਰਨੀ ਔਰ ਉਸ ਤੋਂ ਬਾਅਦ ਸਬਮਿਟ ਕਰਨ ਤੋਂ ਬਾਅਦ ਤੁਹਾਡਾ ਰਿਜ਼ਲਟ ਸਾਹਮਣੇ ਆਏਗਾ ਔਰ ਅ, ਉਸ ਤੋਂ ਬਾਅਦ ਸ਼ਾਇਦ ਸਰਟੀਫਿਕੇਟ ਵੀ ਇਹਦੇ ਡਾਊਨਲੋਡ ਹੋ ਜਾਏਗਾ।
ਜੀ ਜੀ ਮੈਂ ਉਹੀ ਥੋੜਾ ਕੰਟੀਨਿਊ ਕਰਾਂਗਾ। ਜਦ ਤੁਸੀਂ ਸਬਮਿਟ ਕਰ ਦਿਓਗੇ, ਉਸ ਤੋਂ ਬਾਅਦ ਤੁਸੀਂ ਫਿਰ ਇਹਨੂੰ ਐਗਜ਼ਿਟ ਕਰ ਲੈਣਾ।
ਜੀ।
ਫਿਰ ਦੁਬਾਰਾ ਤੁਸੀਂ ਜਿਸੇ ਲੌਗਇਨ ਕਰੋਗੇ ਤੇ ਫਿਰ ਤੁਹਾਡਾ ਡਾਊਨਲੋਡ ਸਰਟੀਫਿਕੇਟ ਦਾ ਇੱਕ ਆਪਸ਼ਨ ਆ ਜਾਏਗਾ।
ਬਿਲਕੁਲ।
ਤੁਸੀਂ ਉਸ ਨੂੰ ਕਲਿੱਕ ਕਰਨਾ ਹੈ, ਆਪਣਾ ਮੋਬਾਈਲ ਨੰਬਰ ਜਿਹੜਾ ਤੁਸੀਂ ਭਰਿਆ ਸੀ ਗੂਗਲ ਫਾਰਮ ਤੇ, ਉਹ ਮੋਬਾਈਲ ਨੰਬਰ ਪਾਓਗੇ, ਤੁਹਾਡਾ ਉਹ ਜਿਹੜਾ ਸਰਟੀਫਿਕੇਟ ਹੈ ਉਹ ਤੁਹਾਡਾ ਉੱਥੇ ਪ੍ਰਿੰਟ ਹੋ ਕੇ ਆ ਜਾਏਗਾ, ਤੁਸੀਂ ਪ੍ਰਿੰਟ ਲੈ ਸਕਦੇ ਹੋ।
ਬਿਲਕੁਲ ਬਿਲਕੁਲ
ਇਹ ਹੋ ਗਿਆ ਸਾਡਾ ਸਰ ਆਨਲਾਈਨ ਜਿਹੜਾ ਟੈਸਟ ਹੈ ਬੱਚਿਆਂ ਦੇ ਲਈ। ਇਸ ਤੋਂ ਇਲਾਵਾ ਅਸੀਂ ਕੀ ਪ੍ਰੋਗਰਾਮ ਲਿਖੇ ਹਨ? ਅਸੀਂ ਤਕਰੀਬਨ ਅੱਠ ਨੌਂ ਗੁਰਦੁਆਰਾ ਸਾਹਿਬ ਜਿਹੜੇ ਕਵਰ ਕੀਤੇ ਨੇ। ਇਸ ਵਾਰ ਅਸੀਂ ਗੁਰਦੁਆਰਾ ਸਾਹਿਬ ਸਿੰਘ ਸਭਾ ਇੰਦਰਾ ਨਗਰ, ਗੁਰਦੁਆਰਾ ਸਾਹਿਬ ਸਿੰਘ ਸਭਾ ਸਿੰਘਪੁਰਾ ਮੁਰਾਲੀਆਂ, ਗੁਰਦੁਆਰਾ ਸਾਹਿਬ ਸਿੰਘ ਸਿੰਘਪੁਰਾ ਅ, ਰੇਲਵੇ ਪੱਟਰੀ, ਗੁਰਦੁਆਰਾ ਸਾਹਿਬ ਕੀਰ ਪਿੰਡ ਜਿਹੜਾ ਸੈਂਟਰਲ ਗੁਰਦੁਆਰਾ ਹੈ, ਗੁਰਦੁਆਰਾ ਬਸਤੀ ਗੋਬਿੰਦਪੁਰਾ ਸਿੰਬਲ ਮੋੜ, ਸੈਂਟਰਲ ਗੁਰਦੁਆਰਾ ਸਿੰਘ ਸਭਾ ਸਿੰਬਲ ਕੈਂਪ, ਗੁਰਦੁਆਰਾ ਸਾਹਿਬ ਸਿੰਘਪੁਰਾ ਅ, ਸਿੰਘ ਸਭਾ ਮੱਖਣਪੁਰ, ਗੁਰਦੁਆਰਾ ਸਾਹਿਬ ਅ, ਸਿੰਘ ਸਭਾ ਧੜੇ ਮੱਲੇ ਸਿੰਬਲ ਕੈਂਪ ਤੇ ਗੁਰਦੁਆਰਾ ਸਾਹਿਬ ਵਾਰਡ ਨੰਬਰ ਪੰਜ ਸਿੰਬਲ ਕੈਂਪ।
ਜੀ। ਰੇਲਵੇ ਪੱਟਰੀ, ਜੀ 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 ਸਿੰਬਲ ਕੈਂਪ,
ਸਿੰਬਲ ਕੈਂਪ ਦੇ ਵਿੱਚ ਤਿੰਨ ਗੁਰਦੁਆਰੇ, ਇੱਕ ਗੁਰਦੁਆਰਾ ਸਾਡਾ ਬਸਤੀ ਗੋਬਿੰਦਪੁਰਾ ਦਾ, ਕੀਰ ਪਿੰਡ, ਟਾਂਡੇ ਵੀ ਸਾਡੀ ਗੱਲਬਾਤ ਚੱਲ ਰਹੀ ਹੈ, ਸ਼ਾਇਦ ਟਾਂਡੇ ਦਾ ਗੁਰਦੁਆਰਾ ਵੀ ਕਵਰ ਅਪ ਹੋ ਜਾਏ। ਕਰਨਾ ਕੀ ਹੈ ਵੀਰ ਜੀ, ਅਸੀਂ ਜਿਸ ਤਰ੍ਹਾਂ ਅਸੀਂ ਇਹ ਆ- ਆਪਣਾ ਆਨਲਾਈਨ ਵਾਲਾ ਸਬਮਿਟ ਹੋ ਜਾਏਗਾ, ਇਸੇ ਤਰ੍ਹਾਂ ਜਿਹੜੇ ਅਸੀਂ ਇਹ ਸਵਾਲ ਹੈ ਨਾ,
ਮਤਲਬ ਇਹਨਾਂ ਸੌ ਸਵਾਲਾਂ ਦਾ ਹੀ ਮੁੜ ਕੇ ਤੁਸੀਂ ਜਾ ਕੇ ਟੈਸਟ ਲੈਣਾ ਹੈ, ਕੁਇਜ਼ ਕਰਵਾਉਣਾ ਸੰਗਤੀ ਰੂਪ ਦੇ ਵਿੱਚ।
ਅਸੀਂ ਕੁਇਜ਼ ਕਰਾਉਣਾ ਬੱਚਿਆਂ ਦਾ, ਬੱਚੇ ਜਿਸ ਤਰ੍ਹਾਂ ਸੰਗਤੀ ਰੂਪ ਦੇ ਵਿੱਚ ਸੰਗਤ ਵੀ ਸ਼ਾਮਲ ਹੋ ਸਕਦੀ ਹੈ।
ਬਿਲਕੁਲ ਬਿਲਕੁਲ।
ਉਸ ਤੋਂ ਇਲਾਵਾ ਅਸੀਂ ਕੀ ਕਰਾਂਗੇ ਵੱਖਰੇ ਵੱਖਰੇ ਤਰੀਕਿਆਂ ਤੇ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਫਰੇ ਸ਼ਹਾਦਤ ਜਿਹੜਾ ਕਾਫਲਾ ਹੈ ਉਹ ਇੱਕ ਹੀ,
ਇਹ ਤੁਹਾਡਾ ਪ੍ਰੋਗਰਾਮ ਜਿਹੜਾ ਕਿਹੜੀ ਤਰੀਕ ਤੋਂ ਸ਼ੁਰੂ ਹੋ ਰਿਹਾ ਹੈ?
ਮੈਂ ਉਹੀ ਦੱਸ ਰਿਹਾ ਜੀ, ਇਹ ਸਾਡਾ ਪ੍ਰੋਗਰਾਮ ਜਿਸ ਤਰ੍ਹਾਂ ਕਿ ਸਫਰੇ ਸ਼ਹਾਦਤ ਕਾਫਲਾ ਇੱਕੀ ਦਸੰਬਰ ਤੋਂ ਸ਼ੁਰੂ ਹੋ ਰਿਹਾ ਹੈ, ਅਸੀਂ ਵੀ ਆਪਣਾ ਪ੍ਰੋਗਰਾਮ ਜਿਹੜਾ ਇੱਕੀ ਦਸੰਬਰ ਤੋਂ ਹੀ ਸ਼ੁਰੂ ਕਰ ਕਰ ਰਹੇ ਹਾਂ। ਇੱਕੀ ਦਸੰਬਰ ਤੋਂ ਲੈ ਕੇ ਤੇ ਲਗਾਤਾਰ ਉਨੱਤੀ ਦਸੰਬਰ ਤੱਕ ਸਾਡੇ ਪ੍ਰੋਗਰਾਮ ਸ਼ਾਮ ਦੇ ਟਾਈਮ ਜਿਹੜੇ ਸਾਡਾ ਰਹਿਰਾਸ ਦਾ ਪਾਠ ਹੁੰਦਾ ਹੈ, ਉਸ ਤੋਂ ਬਾਅਦ ਦੇ ਜਿਹੜੇ ਗੁਰਦੁਆਰਾ ਸਾਹਿਬ ਸਮਾਗਮ ਹੁੰਦੇ ਨੇ, ਉਹਨਾਂ ਤੋਂ ਬਾਅਦ ਅਸੀਂ ਇਹ ਸਮਾਗਮ ਕਰਿਆ ਕਰਾਂਗੇ। ਅੱਧੇ ਪੌਣੇ ਘੰਟੇ ਦਾ ਕੇਵਲ ਪ੍ਰੋਗਰਾਮ ਹੋਇਆ ਕਰੇਗਾ। ਸੰਗਤਾਂ ਪ੍ਰਤੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਵੋ, ਕਿਉਂਕਿ ਇਹ ਬੜੇ ਹੀ ਨੌਲੇਜੇਬਲ ਜਿਹੜੇ ਪ੍ਰੋਗਰਾਮ ਨੇ, ਸਾਨੂੰ ਸਿੱਖਣ ਵਾਸਤੇ ਬੜਾ ਕੁਝ ਮਿਲੇਗਾ। ਅਸੀਂ ਜਿੱਥੇ ਬੱਚਿਆਂ ਦੀ ਜਾਣਕਾਰੀ ਆਪਣੀ ਉਹ- ਉਹਨਾਂ ਨੂੰ ਦੇਵਾਂਗੇ, ਉਸ ਦੇ ਨਾਲ ਨਾਲ ਅਸੀਂ ਜਿਹੜੇ ਅਸੀਂ ਵੱਡੇ ਆ, ਉਹ ਵੀ ਆਪਣੀ ਜਾਣਕਾਰੀ ਵਿੱਚ ਵਾਧਾ ਕਰਨਗੇ। ਸੋ ਮੇਰੀ ਬੇਨਤੀ ਹੈ, ਕੁਝ ਗ- ਅ, ਗੁਰਦੁਆਰਾ ਸਾਹਿਬ ਦੀ ਡੇਟ ਜਿਹੜੀ ਹੈ, ਉਹ ਉਹਨਾਂ ਦੀ ਕਮੇਟੀ ਨਾਲ ਗੱਲ ਕਰਕੇ ਫਿਕਸ ਹੋ ਚੁੱਕੀ ਹੈ ਤੇ ਕੁਝ ਗੁਰਦੁਆਰਾ ਸਾਹਿਬ ਦੀ ਡੇਟ ਅਸੀਂ ਦੁਬਾਰੇ ਮੈਂਸ਼ਨ ਕਰ ਦਿਆਂਗੇ। ਡੇਟ ਜਦੋਂ ਵੀ ਸਾਡੇ ਕੋਲ ਸੈਂਕਸ਼ਨ ਹੋਈਆਂ, ਅਸੀਂ ਆਪਣੇ WhatsApp ਗਰੁੱਪਾਂ ਤੇ ਤੇ ਤੁਹਾਡੇ ਨੂੰ ਵੀ ਅਸੀਂ ਅ, ਬੇਨਤੀ ਕਰਾਂਗੇ, ਤੁਸੀਂ ਡੇਟਸ ਜਿਹੜੀਆਂ ਉਹ ਦੁਬਾਰਾ ਤੁਸੀਂ ਰਿਵਾਈਜ਼ ਕਰਕੇ ਸੰਗਤਾਂ ਦੇ ਰੂਬਰੂ ਕਰਾਓਗੇ ਜੀ।
ਅ, ਸਾਡੇ ਨਾਲ ਵੀਰ ਅਮੋਲਕ ਸਿੰਘ ਜੀ ਵੀ ਜੁੜੇ ਨੇ। ਅਮੋਲਕ ਸਿੰਘ ਜੀ, ਇਹ ਬਹੁਤ ਅੱਛਾ ਇੱਕ ਪ੍ਰੋਗਰਾਮ ਇਹਨਾਂ ਨੇ ਜਿਹੜਾ ਦੱਸਿਆ ਹੈ, ਅ, ਤੁਸੀਂ ਕੀ ਅਪੀਲ ਕਰਨਾ ਚਾਹੋਗੇ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਵਿਸ਼ਵ ਦਾ ਸਰਮਾਇਆ ਨੌਜਵਾਨ ਕਿਸੇ ਵੀ ਕੌਮ, ਧਰਮ, ਦੇਸ਼ ਦਾ ਸਰਮਾਇਆ ਹੁੰਦੇ ਨੇ। ਅੱਜ ਦੇ ਟਾਈਮ ਅਗਰ ਨੌਜਵਾਨੀ ਨੂੰ ਨਾ ਸੰਭਾਲਿਆ ਜਾਏ, ਆਪਣੇ ਬੱਚੇ ਨੂੰ ਨਾ ਸੰਭਾਲਿਆ ਜਾਏ, ਫਿਰ ਆਉਣ ਵਾਲਾ ਭਵਿੱਖ ਸਾਨੂੰ ਜਿਵੇਂ ਨਸ਼ਾਖੋਰੀ, ਭ੍ਰਸ਼ਟਾਚਾਰ ਔਰ ਦੁਨਿਆਵੀ ਜੋ ਵੀ ਹੈ, ਅਗਿਆਨਤਾ ਕਹਿ ਲਈਏ, ਬੱਚਾ ਸਾਡਾ ਉਹਦੇ ਵਿੱਚ ਫਸਦਾ ਜਾਂਦਾ ਹੈ। ਤੋਂ ਇੱਕ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ, ਜਿਵੇਂ ਵੀਰ ਜੀ ਨੇ ਦੱਸਿਆ ਹੈ, ਸਫਰੇ ਸ਼ਹਾਦਤ ਜੋ ਕਾਫਲਾ, ਇੱਕ ਨਿਮਾਣਾ ਜਿਹਾ ਉਪਰਾਲਾ ਆਪ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅਕਾਲ ਪੁਰਖ ਕੀ ਫੌਜ, ਸਿੱਖ ਡਿਵੈਲਪਮੈਂਟ ਸੁਸਾਇਟੀ ਸਿੰਬਲ, ਖਾਲਸਾ ਏਡ, ਸਿੱਖ ਯੂਨਾਈਟਿਡ, ਸਿੱਖ ਨੌਜਵਾਨ ਸਭਾਵਾਂ ਜਿੰਨੀਆਂ ਵੀ ਨੇ ਤੇ ਨਾਲ ਹੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਲਾਕੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਜਾ ਰਿਹਾ ਹੈ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਆਪਣੇ ਜੋ ਵੀ ਸਹਿਯੋਗ ਨੇ, ਉਹ ਨੌਜਵਾਨਾਂ ਨੂੰ ਦਿਓ, ਤਾਂ ਕਿ ਜੋ ਦੇਸ਼ ਔਰ ਕੌਮ ਦੇ ਨੌਜਵਾਨ ਹਨ, ਬੱਚੇ ਹਨ, ਉਹਨਾਂ ਨੂੰ ਅਸੀਂ ਸੰਭਾਲ ਸਕੀਏ, ਜੋ ਕਿ ਬੱਚੇ ਬੱਚਿਆਂ ਨੂੰ ਇੱਕ ਧਾਰ- ਧਾਰਮਿਕ ਵਿੱਦਿਆ ਦੇ ਨਾਲ ਨਾਲ ਦੁਨਿਆਵੀ ਵਿੱਦਿਆ ਦੇਣੀ ਬੜੀ ਜ਼ਰੂਰੀ ਹੈ ਤੇ ਉਹਦੇ ਵੀ ਉਪਰਾਲੇ ਸਿੱਖ ਡਿਵੈਲਪਮੈਂਟ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਨੇ। ਬੱਚਿਆਂ ਨੂੰ ਸਪੋਰਟਸ ਰਾਹੀਂ ਜਿਸ ਤਰ੍ਹਾਂ ਵੀ ਹੋ ਸਕਦਾ ਹੈ, ਕੋਸ਼ਿਸ਼ ਇਹ ਜਾਰੀ ਹੈ। ਤੋ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਪ੍ਰੋਗਰਾਮ ਵੀਰ ਅਜੀਤਪਾਲ ਸਿੰਘ ਜੀ ਨੇ ਆਪ ਜੀ ਨੂੰ ਦਿੱਤੇ ਨੇ, ਇੱਕੀ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ ਇਹ ਸਾਡੇ ਪ੍ਰੋਗਰਾਮ ਚੱਲੇ ਨੇ। ਆਪ ਹੀ ਸਮੂਹ ਸੰਗਤਾਂ ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਦੇ ਕੇ ਧੰਨਵਾਦੀ ਬਣਾਓ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ ਨਾਲ ਜੋੜੋ, ਤਾਂ ਕਿ ਅਸੀਂ ਉਹਨਾਂ ਮਰਜੀਵੜਿਆਂ ਦੇ ਇਤਿਹਾਸ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤਾਂ ਤੁਸੀਂ ਦੇਖਿਆ ਕਿ ਕਿਵੇਂ ਇਹਨਾਂ ਨੇ ਸਾਰਾ ਜਿਹੜਾ ਪ੍ਰੋਗਰਾਮ ਹੈ ਬੱਚਿਆਂ ਦਾ, ਉਹ ਅਕਾਲ ਪੁਰਖ ਕੀ ਫੌਜ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਹੈ, ਇੱਕ ਕੁਇਜ਼ ਪ੍ਰੋਗਰਾਮ, ਇਹ ਸਾਰਾ ਦੱਸ ਦਿੱਤਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਆਮ ਤੌਰ ਤੇ ਪੱਚੀ ਦਸੰਬਰ ਨੂੰ ਸਾਡੇ ਬੱਚੇ ਜਿਹੜੇ ਨੇ, ਉਹ ਕ੍ਰਿਸਮਸ ਵੱਲ ਨੂੰ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਉਸ ਚੀਜ਼ ਨੂੰ ਦੇਖਦੇ ਹੋਏ ਪੱਚੀ ਤਰੀਕ ਦੀ ਜਿਹੜੀ ਅ, ਸਿੰਬਲ ਕੈਂਪ ਸਿੱਖ ਨੌਜਵਾਨ ਸਭਾ ਵੱਲੋਂ ਕੱਢੀਆਂ ਜਾ ਰਹੀਆਂ ਸੰਧਿਆ ਫੇਰੀਆਂ, ਉਹਨਾਂ ਦੇ ਬਾਰੇ 'ਚ ਵੀ ਤੁਹਾਡੀ ਅ, ਤੁਹਾਨੂੰ ਜਾਣਕਾਰੀ ਦੇਵਾਂਗੇ। ਪੱਚੀ ਤਰੀਕ ਦੀ ਖਾਸ ਕਰਕੇ ਜਿਹੜੀ ਸੰਧਿਆ ਫੇਰੀ ਹੈ, ਉਹਦੇ ਬਾਰੇ ਵਿੱਚ ਵੀ ਤੁਹਾਨੂੰ ਅ, ਦੱਸਣਗੇ ਅ, ਸਾਡੇ ਸਿੱਖ ਨੌਜਵਾਨ ਸਭਾ ਦੇ ਅ, ਜਿਹੜੇ ਵੀਰ ਨੇ, ਵੀਰ ਮਨਜੀਤ ਸਿੰਘ ਜੀ। ਵੀਰ ਮਨਜੀਤ ਸਿੰਘ ਜੀ, ਅ, ਕੀ ਕਹਿਣਾ ਚਾਹੋਗੇ ਅ, ਸਿੰਬਲ ਕੈਂਪ ਜੋ ਸੰਧਿਆ ਫੇਰੀਆਂ ਸਿੱਖ ਨੌਜਵਾਨ ਸਭਾ ਹਰ ਸਾਲ ਕੱਢਦੀ ਹੈ, ਉਹਨਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫਰੇ ਸ਼ਹਾਦਤ ਸਾਕਾ ਚਮਕੌਰ, ਸਾਕਾ ਸਮ- ਸਰਹੰਦ ਨੂੰ ਸਮਰਪਿਤ, ਜਿਹੜੇ ਕਿ ਤਕਰੀਬਨ ਸਿੰਬਲ ਕੈਂਪ ਸਿੱਖ ਨੌਜਵਾਨ ਸਭਾ ਬਾਰਾਂ ਸਾਲ ਤੋਂ ਇਹ ਸੰਧਿਆ ਫੇਰੀ, ਵਿਸ਼ਾਲ ਸੰਧਿਆ ਫੇਰੀਆਂ ਜਿਹੜੀਆਂ ਆਰੰਭ ਕਰਦੀ ਹੈ। ਇਸ ਸਾਲ ਵੀ ਉੱਨੀ ਤਾਰੀਖ ਨੂੰ ਸਿੰਬਲ ਕੈਂਪ ਵਾਰਡ ਨੰਬਰ ਇੱਕ ਪੰਚਾਇਤੀ ਗੁਰਦੁਆਰਾ ਕ- ਟੇਕਰੀ ਵਿਖੇ ਗੁਰਦੁਆਰੇ ਤੋਂ ਸਾਢੇ ਚਾਰ ਵਜੇ ਜਿਹੜੀ ਸੰਧਿਆ ਸ਼ਾਮ ਸ਼ਾਮ ਦੇ ਸਾਢੇ ਚਾਰ ਵਜੇ ਇਹ ਸੰਧਿਆ ਫੇਰੀ ਆਰੰਭ ਕੀਤੀ ਜਾਵੇਗੀ, ਜੋ ਕਿ ਉੱਨੀ ਤਾਰੀਖ ਤੋਂ ਲੈ ਕੇ ਅਠਾਈ ਦਸੰਬਰ ਤੱਕ ਇਹ ਚੱਲਣਗੀਆਂ।
ਸ਼ਾਮ ਦੇ ਸਾਢੇ ਚਾਰ।
ਸੋ ਜਿਸ ਦੇ ਵਿੱਚ ਪੰਜ ਪ੍ਰਸਿੱਧ ਪ੍ਰਚਾਰਕ ਵੀ ਪਹੁੰਚਣਗੇ। ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਪਾਸ ਪੱਚੀ ਤਰੀਕ ਨੂੰ ਜੋ ਸਾਡਾ ਗਵਰਨਮੈਂਟ ਬੁਆਏ ਹਾਈ ਸਕੂਲ ਵਿਖੇ ਸਮੂਹ ਇਲਾਕੇ ਦੀ ਜੋ ਸੰਸਥਾ, ਜਿਹਦੇ ਵਿੱਚ ਖਾਲਸਾ ਏਡ ਆ ਗਈ, ਯੂਨਾਈਟਿਡ ਸਿੱਖ ਆ ਗਈ, ਸਾਰੇ ਮਿਲ ਕੇ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਮੁੰਡਿਆ ਸਕੂਲ ਵਿਖੇ ਉਲੀਕ ਰਹੇ ਹਨ। ਸੋ ਸਮੂਹ ਸੰਗਤ ਦੇ ਪ੍ਰਤੀ ਬੇਨਤੀ ਹੈ ਕਿ ਤੁਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਹੈ ਔਰ ਜੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸਨ, ਉਹਨਾਂ ਦੀ ਜੋ ਸ਼ਹਾਦਤ ਹੈ, ਉਹਨਾਂ ਬਾਰੇ ਵੀ ਜੋ ਇਤਿਹਾਸ ਉੱਤੇ ਰੋਸ਼ਨੀ ਪਾਈ ਜਾਏਗੀ। ਸੋ ਇਹਨਾਂ ਸੰਧਿਆ ਫੇਰੀ ਤੁਸੀਂ ਸਾਰਿਆਂ ਨੂੰ ਪਹੁੰਚਣ ਨਾਲ ਹੀ ਜਿਹੜੇ- ਜਿਵੇਂ ਇਹ ਅਕਾਲ ਪੁਰਖ ਕੀ ਫੌਜ ਜਿਹੜਾ ਸਾਡਾ ਵਿਰਸਾ ਸਾਡਾ ਪਰਿਵਾਰ ਜਿਹੜਾ ਕੁਇਜ਼ ਕਰਵਾ ਰਹੇ ਹਨ, ਤੁਸੀਂ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਵੀ ਲਿਆਓ। ਕੋਡ ਸਕੈਨ ਕਰਕੇ ਇਹਨਾਂ ਦੀ ਜੋ ਪ੍ਰਸ਼ਨ ਉਤਰੀ ਹੈ, ਉਹਦੇ ਉੱਤੇ ਵੀ ਤੁਸੀਂ ਐਗਜ਼ਾਮ ਦੇ ਸਕਦੇ ਹੋ। ਤਾਂ ਸੋ ਸਮੂਹ ਸਾਰੀ ਸੰਗਤ ਨੂੰ ਬੇਨਤੀ ਹੈ, ਇਹਨਾਂ ਸਮਾਗਮਾਂ 'ਚ, ਇਹਨਾਂ ਸੰਧਿਆ ਫੇਰੀ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਤੁਹਾਨੂੰ ਦੱਸ ਦਈਏ ਕਿ ਜੋ ਵੀ ਬੱਚੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲੈਣਗੇ, ਇਸ ਕੁਇਜ਼ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਅਲੱਗ-ਅਲੱਗ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਕਰਵਾਇਆ ਜਾਵੇਗਾ, ਉਹਨਾਂ ਦੇ ਵਿੱਚ ਖਾਸ ਕਰਕੇ ਬੱਚਿਆਂ ਦੇ ਲਈ ਛੋਟੇ-ਛੋਟੇ ਜਿਹੜੇ ਇਨਾਮ ਹਨ ਉਹ ਵੀ ਰੱਖੇ ਗਏ ਹਨ, ਤਾਂ ਕਿ ਬੱਚੇ ਜਿਹੜੇ ਨੇ ਉੱਥੇ ਆਉਣਗੇ ਔਰ ਅ, ਉਸ ਕੁਇਜ਼ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਗੇ ਤੇ ਉਹਨਾਂ ਨੂੰ ਜਿਹੜਾ ਹੈ ਜੋ ਬਣਦੇ ਛੋਟੇ-ਛੋਟੇ ਪ੍ਰੋ- ਜਿਹੜੇ ਇਨਾਮ ਹਨ ਉਹ ਵੀ ਦਿੱਤੇ ਜਾਣਗੇ। ਅਖੀਰ ਦੇ ਵਿੱਚ ਜਿਹੜਾ ਹੈ ਉਹ ਅ, ਇਸ ਸਾਰੇ ਪ੍ਰੋਗਰਾਮ ਨੂੰ ਸੰਕੋਚਣਗੇ ਵੀਰ ਅਜੀਤਪਾਲ ਜੀ।
ਅ, ਧੰਨਵਾਦ ਆਪ ਜੀ ਦਾ। ਮੈਂ ਜਿਸ ਤਰ੍ਹਾਂ ਤੁਸੀਂ ਇਨਾਮਾਂ ਦੀ ਗੱਲ ਕੀਤੀ, ਜਿਹੜਾ ਬੱਚਾ ਵੀ ਇਹਨਾਂ ਅ, ਜਿਹੜੇ ਸਾਡੇ ਕੁਇਜ਼ ਹੋਣਗੇ, ਧਾਰਮਿਕ ਪ੍ਰਸ਼ਨੋੱਤਰੀ ਮੁਕਾਬਲੇ ਹੋਣਗੇ, ਉਹਨਾਂ ਵਿੱਚ ਅਗਰ ਉਹ ਹਿੱਸਾ ਲਏਗਾ, ਉਹ ਜ਼ਰੂਰ ਅਸੀਂ ਉਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਅਕਾਲ ਪੁਰਖ ਕੀ ਫੌਜ ਵੱਲੋਂ ਕੀਤਾ ਜਾਏਗਾ। ਤੋ ਇਸ ਤੋਂ ਇਲਾਵਾ ਇਹ ਜਿਹੜਾ ਸਕੈਨਰ ਵਾਲਾ ਪਰਚਾ ਹੈ, ਇਹ ਵੀ ਸਾਡੇ ਕੋਲ ਮੌਜੂਦ ਹੈ, ਬੱਚਾ ਇਹ ਵੀ ਲੈ ਸਕਦਾ ਹੈ। ਇਸ ਤੋਂ ਇਲਾਵਾ ਇੱਕ ਛੋਟਾ ਜਿਹਾ ਕਿਤਾਬਚਾ ਹੈ, ਜਿਹਦੇ ਵਿੱਚ ਚਾਰ ਸਾਹਿਬਜ਼ਾਦਿਆਂ ਦਾ ਸੰਖੇਪ ਜਿਹਾ ਇਤਿਹਾਸ ਹੈ, ਇਹ ਵੀ ਸਾਡੇ ਕੋਲੋਂ ਬੱਚਾ ਇਹ ਵੀ ਲੈ ਸਕਦਾ ਹੈ। ਇਹ ਦੋਨੋਂ ਜਿਹੜੇ ਨੇ ਫ੍ਰੀ ਆਫ ਕਾਸਟ ਨੇ, ਇਹਨਾਂ ਦੀ ਕੋਈ ਭੇਟਾ ਨਹੀਂ ਹੈ। ਇਹ ਵੀ ਤੁਸੀਂ ਲੈ ਕੇ ਆਪਣੀ ਜਾਣਕਾਰੀ 'ਚ ਵਾਧਾ ਕਰੋ। ਤੇ ਅਸੀਂ ਫਿਰ ਅੰਤ ਅੰਤ ਵਿੱਚ ਦੁਬਾਰਾ ਬੇਨਤੀ ਕਰਦੇ ਹਾਂ, ਖਾਸ ਕਰਕੇ ਜਿਹੜੇ ਵੱਡੇ ਨੇ, ਕਿ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਅਤੇ ਆਪਣੇ ਆਪ ਨੂੰ ਵੀ ਇਹਨਾਂ ਪ੍ਰੋਗਰਾਮਾਂ ਨਾਲ ਜ਼ਰੂਰ ਜੋੜੋ। ਮੈਨੂੰ ਜਦੋਂ ਮੈਂ ਖੁਦ ਇਹ ਸਵਾਲ ਹੱਲ ਕੀਤੇ ਤੇ ਮੈਨੂੰ ਵੀ ਇਹ ਲੱਗਿਆ ਕਿ ਸਾਨੂੰ ਮੈਨੂੰ ਵੀ ਸਿੱਖਣ ਵਿੱਚ ਬੜਾ ਕੁਝ ਮਿਲਿਆ। ਸੋ ਸਿੱਖਣ ਲਈ ਬੜਾ ਕੁਝ ਹੈ। ਅਸੀਂ ਆਪਣੇ ਦੁਨੀਆਦਾਰੀ ਦੇ ਕੰਮਾਂ ਵਿੱਚ ਬੜੇ ਵੇਸਲੇ ਹੋ ਜਾਂਦੇ ਹਾਂ ਤੇ ਜਿਹੜੀ ਸਾਡੀ ਧਾਰਮਿਕ ਜਾਣਕਾਰੀ ਹੈ, ਉਹਦੇ ਵਿੱਚ ਸਾਡੀ ਬੜੀ ਕਮੀ ਰਹਿ ਜਾਂਦੀ ਹੈ। ਤੋ ਇਹ ਸਮਾਗਮ ਜਿਹੜੇ ਨੇ, ਇਹ ਜਿਹੜੇ ਸ਼ਹੀਦੀ ਪੁਰਬ ਨੇ, ਇਹ ਬਣਾਉਣੇ ਸਾਡੇ ਤਾਂ ਹੀ ਸਫਲ ਨੇ ਜਦ ਅਸੀਂ ਉਹਨਾਂ ਮਰਜੀਵੜੀਆਂ ਨੂੰ ਮੁੜ ਯਾਦ ਕਰੀਏ, ਉਹਨਾਂ ਦੇ ਸੁਨਹਿਰੇ ਇਤਿਹਾਸ ਨੂੰ ਯਾਦ ਕਰਕੇ ਆਪਣੇ ਆਪ ਨੂੰ ਉਹਨਾਂ ਨਾਲ ਜੋੜੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ ਅਹ ਅਕਾਲ ਪੁਰਖ ਕੀ ਫੌਜ ਵੱਲੋਂ ਇੱਕੀ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ, ਸਭ ਨੂੰ ਬੇਨਤੀ ਹੈ ਜ਼ਰੂਰ ਵੱਧ ਚੜ੍ਹ ਕੇ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਅਹ ਤੁਹਾਨੂੰ ਅਨਾਉਂਸ ਕੀਤੇ ਨੇ, ਅਸੀਂ ਉਸਦਾ ਜਿਹੜਾ ਲਿੰਕ, ਆਪਣਾ ਜਿਹੜੇ ਨਾਮ ਨੇ, ਉਹ ਵੀ ਤੁਹਾਨੂੰ ਅਸੀਂ ਦੇ ਦਿਆਂਗੇ। ਜ਼ਰੂਰ ਉਹਨਾਂ ਨਾਲ ਸੰਪਰਕ ਕਰਕੇ ਗੁਰਦੁਆਰਾ ਸਾਹਿਬ ਤੇ, ਜਾਂ ਅਗਰ ਕੋਈ ਵੀਰ ਹੋਰ ਜਾਣਕਾਰੀ ਲੈਣਾ ਚਾਹੇ ਤੇ ਸਾਡੇ ਵੀਰ ਸਤਿੰਦਰਪਾਲ ਸਿੰਘ ਜੀ ਜਿਹੜੇ ਲਿੰਕ ਰੋਡ ਜਿਹਨਾਂ ਦੀ ਸ਼ਾਪ ਹੈ, ਉੱਥੇ ਆ ਕੇ ਵੀ ਉਹ ਸੰਪਰਕ ਕਰ ਸਕਦੇ ਨੇ, ਜਾਣਕਾਰੀ ਲੈ ਸਕਦੇ ਨੇ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਇਹ ਸਾਰਾ ਪ੍ਰੋਗਰਾਮ ਜਿਹੜਾ ਅਕਾਲ ਪੁਰਖ ਕੀ ਫੌਜ ਅਤੇ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਵੱਲੋਂ ਉਲੀਕਿਆ ਗਿਆ ਹੈ, ਉਮੀਦ ਹੈ ਕਿ ਆਪ ਸਾਰੇ ਹੀ ਆਪਣੇ ਪਰਿਵਾਰ ਸਮੇਤ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸ਼ਾਮਲ ਹੋਵੋਗੇ। ਸਿਰਫ ਬੱਚਿਆਂ ਦੇ ਲਈ ਹੀ ਨਹੀਂ, ਇਹ ਹਰ ਇੱਕ ਉਮਰ ਦੇ ਜਿਹੜੇ ਇਨਸ- ਬੰਦੇ ਨੇ, ਉਹਨਾਂ ਦੇ ਲਈ ਇਹ ਪ੍ਰੋਗਰਾਮ ਜਿਹੜਾ ਹੈ ਉਹ ਬਣਿਆ ਹੋਇਆ ਹੈ, ਤਾਂ ਕਿ ਸਾਹਿਬਜ਼ਾਦਿਆਂ ਦੀ ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰ ਸਕੀਏ ਔਰ ਉਹਨਾਂ ਦੀਆਂ ਲੀਹਾਂ ਦੇ ਉੱਤੇ ਆਪਣੇ ਬੱਚਿਆਂ ਨੂੰ ਤੋਰ ਸਕੀਏ। ਦੇਖਦੇ ਰਹੋ AAPSI SAANJH TV. ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ, ਹੋਰ ਵੀ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ।